ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸ਼ਹਾਦਤਾਂ ਸੂਰਬੀਰਾਂ ਦੇ ਹਿੱਸੇ ਚ ਆਉਂਦੀਆਂ। ਸ਼ਹਾਦਤਾਂ ਜਿਹੜੇ ਵੀ ਖਿੱਤੇ 'ਚ ਜਿਸ ਵੀ ਕੌਮ ਦੇ ਲੋਕ ਪ੍ਰਾਪਤ ਕਰਦੇ ਆ, ਉਹ ਉਸ ਖਿੱਤੇ ਲਈ, ਉਸ ਕੌਮ ਲਈ ਬੜਾ ਸੁਨਹਿਰੀ ਵਕਤ ਹੁੰਦਾ, ਉਹ ਸੁਨਹਿਰੀ ਸਫ਼ਰ ਹੁੰਦਾ। ਪਰ ਸ਼ਹਾਦਤ ਦਾ ਮਕਸਦ ਕੀ ਆ, ਧਰਮ ਦੀ ਕੌਮ ਦੀ ਲੜਾਈ ਕੀ ਆ, ਇਹਦੇ ਉੱਤੇ ਵੀ ਸਾਨੂੰ ਜਾਣਨਾ ਬਹੁਤ ਜ਼ਰੂਰੀ ਆ। ਅਣਜਾਣੇ ਅਣਜਾਣਪੁਣੇ ਦੇ ਵਿੱਚ ਮੌਤ ਨੂੰ ਗਲੇ ਲਾਈ ਜਾਣਾ ਜਾਂ ਇੱਕ ਇਹੀ ਮਿੱਥ ਕੇ ਤੁਰ ਪੈਣਾ ਵੀ ਇਸ ਦਾ ਮਰਨਾ ਹੀ ਹੈ, ਦੋਸਤੋ, ਉਹ ਚੀਜ਼ ਦਾ ਨਤੀਜਾ ਨਾ ਅੱਜ ਚੰਗਾ ਨਿਕਲੇ ਨਾ ਕੱਲ੍ਹ ਚੰਗਾ ਨਿਕਲੇ, ਕਿਉਂਕਿ ਅਸੀਂ ਤਾਂ ਪਿੱਛੇ ਇਸ ਚੀਜ਼ ਨੂੰ ਬਹੁਤ ਸਫ਼ਰ ਕੀਤਾ, ਬਹੁਤ ਕੁਝ ਸਾਡੇ ਸਾਹਮਣੇ ਪਿਆ। ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਵੀਹ ਸਾਲ ਇੱਕ ਇੱਕ ਪਲ ਵੱਡੇ ਹੁੰਦਾ ਦੇਖਦਾ ਹੈ ਤੇ ਕੁਛ ਭੜਕਾਉਣ ਵਾਲੇ ਲੋਕ, ਉਕਸਾਉਣ ਵਾਲੇ ਲੋਕ ਵੀਹ ਸੈਕਿੰਡ ਦੇ ਵਿੱਚ ਉਹ ਬੱਚੇ ਨੂੰ ਮਿੱਟੀ ਬਣਾ ਦੇਣ। ਬਾਅਦ ਵਿੱਚ ਉਹਨੂੰ ਝੂਠਾ ਸੱਚਾ ਸ਼ਹੀਦ ਦਾ ਨਾਮ ਪਤਾ ਸਭ ਨੂੰ ਹੁੰਦਾ, ਪਰ ਕੁਛ ਲੋਕ ਬੋਲਦੇ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ ਪਿੱਛੇ। ਪਰ ਜਿਹੜੇ ਲੋਕ ਇਹ ਜਿਹਾ ਕੰਮ ਕਰਦੇ ਆ, ਇਹ ਪੁੱਤਰਾਂ ਧੀਆਂ ਪੁੱਤਾਂ ਨੂੰ ਉਕਸਾਉਂਦੇ ਆ, ਉਹਨਾਂ ਨੂੰ ਕੁਛ ਸੋਚਣਾ ਚਾਹੀਦਾ ਵੀ ਅਸੀਂ ਵੀਹ ਸਾਲ ਦੇ ਵਿੱਚ ਤਿਆਰ ਕੀਤਾ ਹੋਇਆ ਬੂਟਾ ਇੱਕ ਸੈਕਿੰਡ ਦੇ ਵਿੱਚ ਅਸੀਂ ਜੜ੍ਹਾਂ ਤੋਂ ਪੱਟ ਕੇ ਕੱਖੋਂ ਹੌਲਾ ਕਰ ਦਈਏ। ਸਾਨੂੰ ਉੱਥੇ ਸੋਚਣਾ ਚਾਹੀਦਾ। ਸਿਰ ਦੇਣਾ ਤੇ ਸਿਰ ਲੈਣਾ, ਉਹਦੇ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਉਸ ਬਾਰੇ ਤੁਹਾਡੀ ਜਿਹੜੀ ਮਾਨਸਿਕ ਅਵਸਥਾ ਉਹ ਜ਼ਰੂਰ ਕਰੜੀ ਅਤੇ ਤਕੜੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਆਪ ਆ ਬੈਲ ਮੁਝੇ ਮਾਰ। ਉਹ ਸਾਡੇ ਵਿੱਚੋਂ ਬਹੁਤ ਕੁਛ ਅਸੀਂ ਅੱਜ ਤੱਕ ਅਜਾਈਂ ਬਹੁਤ ਨੌਜਵਾਨੀ ਗਵਾਈ, ਬਹੁਤ ਕੁਛ। ਜਦੋਂ ਅਸੀਂ ਪੜ੍ਹਦੇ ਹਾਂ, ਸੱਚ ਝੂਠ ਦੇ ਨਿਤਾਰਿਆਂ ਦੇ ਵਿੱਚੋਂ ਬੜਾ ਕੁਛ ਨਿਕਲਦਾ। ਹੁਣ ਮੈਂ ਤੁਹਾਡੇ ਵੀਰਾਂ ਦੇ ਮੈਨੂੰ ਫੋਨ ਵੀ ਆਏ ਸੀ, ਕਮੈਂਟ ਵੀ ਆਏ ਸੀ ਵੀ ਜਗਵਿੰਦਰ ਪਟਿਆਲ ਪੱਤਰਕਾਰ ਜਿਹੜਾ ਅੰਮ੍ਰਿਤਪਾਲ ਦੀ ਇੰਟਰਵਿਊ ਕਰਦਾ, ਵੀ ਉਹਦੇ ਬਾਰੇ ਸਾਨੂੰ ਤੁਸੀਂ ਜ਼ਰੂਰ ਦੱਸੋ। ਪਰ ਮੈਂ ਤਾਂ ਉਹ ਚਾਹੁੰਦਾ ਸੀ ਵੀ ਇਲੈਕਸ਼ਨ ਹੋ ਜਾਂਦੇ, ਪਰ ਕਈ ਵੀਰਾਂ ਨੇ ਮਜਬੂਰ ਕੀਤਾ। ਚਲੋ, ਤੁਸੀਂ ਮੇਰੇ ਸਰੋਤੇ ਹੋ ਵੀਰੋ, ਮੈਨੂੰ ਸੁਣਦੇ ਹੋ ਤੇ ਤੁਹਾਡੇ ਹਰੇਕ ਹੁਕਮ ਦੇ ਅੱਗੇ ਮੇਰਾ ਸਿਰ ਝੁਕਦਾ, ਕਿਉਂਕਿ ਮੇਰੇ 'ਚ ਕੋਈ ਕਾਬਲੀਅਤ ਤਾਂ ਹੈ ਨਹੀਂ, ਨਾ ਮੈਂ ਕੋਈ ਮੇਰੀ ਔਕਾਤ ਹੈ ਏਡੀ ਕਿ ਤੁਸੀਂ ਮੈਨੂੰ ਬਰਦਾਸ਼ਤ ਕਰਦੇ ਹੋ, ਸੁਣਦੇ ਹੋ। ਜਗਵਿੰਦਰ ਪਟਿਆਲ ਜਿਹੜਾ ਪੱਤਰਕਾਰ ਹੈ, ਉਹ ਸੁਮੇਧ ਸਿੰਘ ਸੈਣੀ ਦਾ ਪੀਐਸਓ ਹੁੰਦਾ ਸੀ, ਏਐਸਆਈ।
ਜਦੋਂ ਚੰਡੀਗੜ੍ਹ ਇਹਨਾਂ ਦੇ ਉੱਤੇ ਬੰਬ ਬਲਾਸਟ ਹੋਇਆ, ਜਿਹਦੇ ਵਿੱਚੋਂ ਜਟਾਣਾ ਪਰਿਵਾਰ ਦਾ ਕਾਂਡ ਨਿਕਲਦਾ, ਮੁਲਤਾਨੀ ਦਾ ਕਾਂਡ ਨਿਕਲਦਾ, ਇਹ ਜਗਵਿੰਦਰ ਪਟਿਆਲ ਉਸ ਮਰਨ ਵਾਲੇ ਅਫਸਰ ਦਾ ਬੇਟਾ ਹੈ। ਇਹ ਦੋ ਭਰਾ ਸੀ, ਇਹਨਾਂ ਦੋਨਾਂ ਨੂੰ ਬਾਅਦ ਵਿੱਚ ਸੈਣੀ ਸੁਮੇਧ ਸਿੰਘ ਸੈਣੀ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਰ ਇੱਕ ਪੱਤਰਕਾਰੀ ਦੇ ਖਿੱਤੇ 'ਚ ਹੈ, ਦੂਜਾ ਪੁਲਿਸ ਦੇ ਵਿੱਚ ਹੈ, ਜਿਹਦੀ ਪਿੱਛੇ ਜੇ ਇੱਕ ਰੋਪੜ ਪੁਲਿਸ ਦੇ ਨਾਲ ਜਿਹਦੇ ਜਿਹਦੇ ਨਵਨੀਤ ਫੜਿਆ ਪੱਤਰਕਾਰ ਜਿਹੜਾ, ਜਿਹਨੇ ਜੀਓ ਪੋਲਿਟਿਕਸ ਕਿਤਾਬ ਲਿਖੀ ਸੀ, ਉਸ ਦੇ ਵਿੱਚ ਤੁਸੀਂ ਉਹ ਇਹਦਾ ਜਗਵਿੰਦਰ ਦਾ ਭਰਾ ਜਿਹੜਾ ਉਹ ਤੁਸੀਂ ਸਾਰਿਆਂ ਨੇ ਦੇਖਿਆ। ਹੁਣ ਉਹਨਾਂ ਦੇ ਪਿੱਛੇ ਬਹੁਤ ਵੱਡੀ ਪਾਵਰ ਸਟੇਟ ਦੀ ਖੜੀ ਹੈ, ਕਿਉਂਕਿ ਸਭ ਨੂੰ ਪਤਾ ਸੈਣੀ ਦੇ ਪਿੱਛੇ ਕੌਣ ਹੈ। ਰਾਤ ਨੂੰ ਦੋ ਦੋ ਵਜੇ ਸੁਪਰੀਮ ਕੋਰਟ ਖੁੱਲ੍ਹਦੀ ਆ, ਉਹ ਕਿਹੜੀ ਤਾਕਤ ਆ ਜਿਹੜੀ ਇਹਨਾਂ ਦੇ ਪਿੱਛੇ ਖੜੀ, ਉਹ ਬਹੁਤੇ ਲੋਕਾਂ ਨੂੰ ਨਹੀਂ ਪਤਾ। ਇਹ ਜਿਹੜੀਆਂ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਲੋਕ ਤਿਆਰ ਹੁੰਦੇ ਆ, ਤੁਸੀਂ ਉਹਨਾਂ ਨੂੰ ਸਮਝ ਨਹੀਂ ਸਕਦੇ। ਤੁਹਾਡਾ ਬ੍ਰੇਨ ਵਾਸ਼ ਕਰਨ ਦੇ ਵਿੱਚ ਬਹੁਤ ਮਹਾਰਤ ਹਾਸਲ ਹੁੰਦੀ ਉਹਨਾਂ ਨੂੰ। ਬੜਾ ਕੁਝ ਕਹਿਣ ਵਾਲਾ ਪਿਆ, ਜੇ ਵਕਤ ਆਉਣ ਤੇ ਕਵਾਂਗੇ। ਜਗਵਿੰਦਰ ਪਟਿਆਲ ਦਾ ਤੁਹਾਨੂੰ ਮੈਂ ਦੱਸ ਦਿੱਤਾ ਵੀ ਉਹਦੀ ਇੰਟਰਵਿਊ ਕਰਨਾ, ਦਿੱਲੀ ਤੋਂ ਹੀ ਇਹਦੇ ਨਾਲ ਉਹ ਜੁੜਿਆ ਹੋਇਆ ਸੀ, ਕਿਹਨੇ ਜੋੜਿਆ, ਕਿੱਥੋਂ ਜੁੜਿਆ, ਇਹ ਤੁਹਾਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਕਿਉਂਕਿ ਮੈਂ ਪਹਿਲੀ ਵੀਡੀਓ 'ਚ ਗੱਲ ਕੀਤੀ ਸੀ ਨਾ ਵੀ ਸੰਤ ਜਰਨੈਲ ਸਿੰਘ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਧਰਮੀ ਕਦੇ ਸਿਆਸੀ ਨਹੀਂ ਹੋ ਸਕਦਾ ਤੇ ਸਿਆਸੀ ਕਦੇ ਧਰਮੀ ਨਹੀਂ ਹੋ ਸਕਦਾ, ਤੇ ਜੇ ਧਰਮੀ ਬੰਦਾ ਸਿਆਸਤ ਵਿੱਚ ਜਾਊਗਾ ਤੇ ਗਾਂਧੀ ਨੂੰ ਬਾਪੂ ਕਹਿਣਾ ਹੀ ਪਊਗਾ। ਫਿਰ ਜਿੱਡੇ ਵੱਡੇ ਮਰਜ਼ੀ ਨਾਅਰੇ ਕੌਮ ਦੇ ਹੱਕ 'ਚ ਮਾਰ ਲਏ, ਸਟੇਟ ਦੇ ਖਿਲਾਫ ਮਾਰ ਲਏ, ਉੱਥੇ ਜਾ ਕੇ ਜੈ ਹਿੰਦ ਕਹਿਣਾ ਹੀ ਪੈਣਾ, ਕਿਉਂਕਿ ਪਿਛਲੇ ਤਜਰਬੇ ਆ ਸਾਡੇ। ਤੇਰਾਂ ਸਾਲ ਦੀ ਇੱਕ ਬਣਾਉਟੀ ਜੇਲ੍ਹ ਪ੍ਰਕਾਸ਼ ਸਿੰਘ ਬਾਦਲ ਦੀ ਤੁਹਾਡੇ ਤੇ ਪੰਥਕ ਬਣਾ ਕੇ ਮੜ੍ਹੀ ਗਈ, ਉਹ ਜੇਲ੍ਹ ਤੁਹਾਡੇ ਤੇ ਮੜ੍ਹੀ, ਤੁਸੀਂ ਤਾਂ ਉਹਨੂੰ ਪੰਥਕ ਮੰਨਿਆ। ਜੇਲ੍ਹ ਦੋ ਬੰਦਿਆਂ ਵਾਸਤੇ ਬਣੀ ਹੁੰਦੀ ਆ, ਇੱਕ ਨੂੰ ਮਾਰਨ ਵਾਸਤੇ, ਇੱਕ ਨੂੰ ਤਾਰਨ ਵਾਸਤੇ। ਹੁਣ ਜੇਲ੍ਹ 'ਚ ਬੈਠਾ ਤਰਿਆ ਕੌਣ ਹੈ ਤੇ ਜੇਲ੍ਹ 'ਚ ਬੈਠੇ ਮਰੇ ਕੌਣ ਹੈ, ਤੁਸੀਂ ਸਭ ਜਾਣਦੇ ਹੋ। ਐਡਾ ਕੋਈ ਅਣਜਾਣ ਨਹੀਂ ਹੈਗਾ ਵੀ ਜਿਹੜਾ ਕੋਈ ਜਾਣਦਾ ਨਾ ਹੋਵੇ, ਪਰ ਸਾਡੀ ਇੱਕ ਆਦਤ ਬਣ ਚੁੱਕੀ ਹੈ ਵੀ ਅਸੀਂ ਚਸਕੇ ਜਿਹੜੇ ਆ ਦੂਸਰੇ ਦੀ ਜ਼ਬਾਨ ਤੋਂ ਲੈਣਾ ਚਾਹੁੰਦੇ ਹਾਂ, ਵੀ ਦੂਜਾ ਬੰਦਾ ਸਾਨੂੰ ਸੁਣਾਵੇ। ਮੈਂ ਤੁਹਾਨੂੰ ਦੋਨੇ ਗੱਲਾਂ ਵੱਡੀਆਂ ਕਹਿਤੀਆਂ ਵੀ ਧਰਮੀ ਬੰਦਾ ਜਦੋਂ ਸਿਆਸਤ ਜਾਊਗਾ ਤੇ ਗਾਂਧੀ ਨੂੰ ਬਾਪੂ ਕਹਿਣਾ ਪਊਗਾ, ਸੰਵਿਧਾਨ ਦੇ ਅੱਗੇ ਸਿਰ ਝੁਕਾਉਣਾ ਪਊਗਾ, ਫਿਰ ਆਪਦੇ ਮੁੱਦੇ ਆ ਜਿਹੜੇ ਉਹ ਛੱਡਣੇ ਪੈਣਗੇ। ਇਹਨਾਂ ਮੁੱਦਿਆਂ ਉੱਤੇ ਤੁਸੀਂ ਕਦੇ ਨਹੀਂ ਬੋਲ ਸਕਦੇ।
ਹੁਣ ਵੀ ਤੁਹਾਡੇ ਮਨ 'ਚ ਭੁਲੇਖੇ ਆ ਵੀ ਅਸੀਂ ਬਾਦਲ ਨੂੰ ਲਾਹ ਕੇ ਕੈਪਟਨ ਨੂੰ ਬਣਾ ਲਿਆ, ਤੁਹਾਡੇ 'ਚ ਕੀ ਸੁਧਰਿਆ, ਕੀ ਸੁਧਾਰ ਹੋਇਆ ਸਾਡੀ ਸਿਆਸਤ ਵਿੱਚ, ਕੀ ਸੁਧਾਰ ਹੋਇਆ ਸਾਡੇ ਪੰਜਾਬ ਵਿੱਚ? ਉਹਨਾਂ ਦੋਨਾਂ ਨੂੰ ਲਾਹ ਕੇ ਤੁਸੀਂ ਭਗਵੰਤ ਮਾਨ ਨੂੰ ਚੁਣ ਲਿਆ, ਕੀ ਸੁਧਾਰ ਹੋਇਆ ਦੱਸ ਦਿਓ। ਹੁਣ ਭਗਵੰਤ ਮਾਨ ਨੂੰ ਤੁਸੀਂ ਲਾਹ ਕੇ ਸਵੇਰੇ ਅੰਮ੍ਰਿਤਪਾਲ ਨੂੰ ਬਣਾ ਲਓ, ਜਿਹਨੂੰ ਮਰਜ਼ੀ ਬਣਾ ਲਓ, ਤੁਹਾਡੇ ਛਿੱਤਰ ਹੀ ਪੈਣੇ ਆ, ਕੁਛ ਨਹੀਂ ਹੋਣਾ। ਸਟੇਟ ਨੇ ਉਹ ਕੁਰਸੀ ਜਿਹੜੀ ਆ ਉਹ ਸਟੇਟ ਦੀ ਆ, ਸਟੇਟ ਦੇ ਹੱਥ 'ਚ ਆ। ਪਾਕਿਸਤਾਨ, ਅਫਗਾਨਿਸਤਾਨ, ਦੋ ਦੇਸ਼ ਤੁਹਾਡੇ ਸਾਹਮਣੇ ਆ, ਧਰਮ ਦੇ ਨਾਂ ਤੇ ਬਣੇ ਹੋਏ ਦੇਸ਼, ਤੇ ਦੁਰਦਸ਼ਾ ਕੀ ਹੈ। ਇੱਥੇ ਮੈਂ ਤਿੰਨ ਚਾਰ ਸਾਲ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕੀਤੀ ਸੀ ਵੀ ਇੱਕ ਬੰਦੇ ਦਾ ਅਸੀਂ ਚਲਾਨ ਕੱਟਿਆ, ਉਹ ਕਹਿੰਦਾ ਜੀ ਅਸੀਂ ਇਹੀ ਤਾਂ ਸਾਡੀ ਗੁਲਾਮੀ ਆ। ਤੇ ਮੈਂ ਕਿਹਾ ਜੇ ਖਾਲਿਸਤਾਨ ਬਣ ਗਿਆ ਫਿਰ ਤੁਸੀਂ ਕਾਗਜ਼ ਰੱਖਣ ਦੀ ਲੋੜ ਨਹੀਂ ਤੁਹਾਨੂੰ, ਹਨਾ, ਫਿਰ ਤੁਸੀਂ ਭਲਾ ਮੋਟਰਸਾਈਕਲ ਤੇ ਦਸ ਚੜ੍ਹ ਜਿਓ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਹੋਊਗਾ। ਇਹਦਾ ਮਤਲਬ ਇਹ ਹੈ ਵੀ ਜੇ ਤੁਹਾਨੂੰ ਤੁਹਾਡੇ ਮੁਤਾਬਕ ਜਿਹੜਾ ਦੇਸ਼ ਬਣੂਗਾ ਤਾਂ ਉਹ ਤੁਹਾਡੇ ਮੁਤਾਬਕ ਨਹੀਂ ਚੱਲਣਾ, ਉਹ ਦੇਸ਼ ਵੀ ਸਟੇਟ ਦੇ ਮੁਤਾਬਕ ਹੀ ਚੱਲਣਾ। ਤੁਹਾਡੇ ਪਾਕਿਸਤਾਨ 'ਚ ਕੀ ਕੀ ਪਾਕਿਸਤਾਨ 'ਚ ਮੁਸਲਮਾਨਾਂ ਤੇ ਜ਼ੁਲਮ ਨਹੀਂ ਹੋ ਰਹੇ? ਉੱਥੇ ਦਾ ਗੌਰਮੈਂਟ ਵੀ ਮੁਸਲਮਾਨਾਂ ਦੀ ਆ। ਤੇ ਮੈਂ ਕਦੇ ਵੀ ਜਿਹੜੀ ਗੱਲ ਕਰਦਾ ਹੁੰਦਾ, ਮੈਂ ਸਬੂਤ ਦਿਖਾਉਣਾ ਹੁੰਦਾ, ਆਹ ਦੇਖ ਲਓ, ਆਹ ਉੱਥੋਂ ਦੇ ਲੋਕ ਜੋ ਬਲੋਚਿਸਤਾਨੀਆਂ ਨਾਲ ਹੋ ਰਿਹਾ, ਜੋ ਉੱਥੋਂ ਦੀ ਸਟੇਟ ਉਹਨਾਂ ਲੋਕਾਂ ਨਾਲ ਕਰ ਰਹੀ ਆ, ਤੇ ਸੁਣ ਲਓ, ਧਰਮ ਦੇ ਨਾਂ ਤੇ ਬਣੇ ਹੋਏ ਦੇਸ਼ ਨੇ। ਆ ਲਓ,
अंदर आई थी। उन्हें तब भी यकीन नहीं था कि जो लाशें फेंकी गई हैं, जिनको ड्रिल किया गया था, जिनकी आंखें निकाली गई थी, वो लाशें उनके बच्चों के हैं। और फिर एक गैर इंसानी अमल ये था कि वहाँ एक फॉर्म था जिस पे ये लिखा था कि आप ये एक्सेप्ट करें कि आपका बेटा लापता नहीं था, आपका बेटा दहशतगर्द था।
ਇਹ ਉੱਥੋਂ ਦੀ ਹਕੂਮਤ ਕਹਿ ਰਹੀ ਹੈ, ਜਿਹੜੇ ਨੌਜਵਾਨ ਪ੍ਰੋਟੈਸਟ ਕਰਦੇ ਮਾਰੇ ਗਏ, ਵੀ ਫਾਰਮ ਭਰੋ ਤੇ ਲਿਖੋ ਸਾਡਾ ਬੱਚਾ ਦਹਿਸ਼ਤਗਰਦ ਸੀ। ਬਹੁਤ ਵੱਡੇ ਭੁਲੇਖੇ 'ਚੋਂ ਤੁਸੀਂ ਵੀ ਤੁਹਾਡੇ ਮਨ 'ਚ ਇਹ ਆ ਵੀ ਖਨੀ ਇਸ ਤਰ੍ਹਾਂ ਦੀ ਕੋਈ ਸਟੇਟ ਗੌਰਮੈਂਟ ਬਣ ਜਾਊਗੀ, ਖਨੀ ਤੁਸੀਂ ਪਤਾ ਨਹੀਂ ਕਿੰਨੇ ਕੁ ਤੁਹਾਨੂੰ ਅਧਿਕਾਰ ਮਿਲ ਜਾਣਗੇ। ਕੁਛ ਨਹੀਂ ਹੋਣਾ। ਜ਼ਮਾਨਾ ਤਾਂ ਹੱਦਾਂ ਤੇ ਸਰਹੱਦਾਂ ਖਤਮ ਕਰ ਰਹੇ ਆ, ਦੁਨੀਆ ਦੇ ਵਿੱਚ ਤਾਂ ਸਰਹੱਦਾਂ ਤੋੜੀਆਂ ਜਾ ਰਹੀਆਂ, ਮੁਲਕ ਇੱਕ ਹੋ ਰਹੇ ਆ, ਦੁਨੀਆ ਇੱਕ ਹੋ ਰਹੀ ਆ, ਤੇ ਤੁਹਾਡੇ ਤੇ ਰਾਜ ਕਿਹਨੇ ਕਰਨਾ ਹੈ? ਉਹ ਤੁਹਾਡੇ ਸਾਹਮਣੇ ਆ ਜਿਹੜੇ ਫਿਰਦੇ ਆ। ਤੇ ਇਹ ਦੇਖ ਲਿਓ ਜਦੋਂ ਇਹਨਾਂ ਦੇ ਹੱਥਾਂ 'ਚ ਪਾਵਰ ਆ ਗਈ, ਇਹ ਤੁਹਾਡੇ ਨਾਲ ਕਰਨਗੇ ਕੀ, ਤੁਹਾਡਾ ਜਿਉਣਾ ਮੁਸ਼ਕਲ ਕਰ ਦੇਣਗੇ ਲੋਕ। ਹੁਣ ਮੈਂ ਆਵਾਂ ਖਾਲਿਸਤਾਨ ਤੇ ਡਰੱਗ ਪੈਡਲਰਾਂ ਦੇ ਸੰਬੰਧ।
ਅਸੀਂ ਖੜੇ ਕਿੱਥੇ ਆ? ਸਾਡੀ ਨੌਜਵਾਨੀ ਕਿੰਨੀ ਕੁ ਜਾਣਕਾਰ ਆ? ਜਿਹੜੀ ਕੋਈ ਗੱਲ ਮੂਵਮੈਂਟ ਉੱਠਦੀ ਹੈ, ਉਹਦੇ ਪ੍ਰਤੀ ਜਾਣਕਾਰੀ ਕਿੰਨੀ ਕੁ ਰੱਖਦੀ ਹੈ ਨੌਜਵਾਨੀ? ਜਦੋਂ ਜਥੇਦਾਰ ਗੁਰਦੇਵ ਸਿੰਘ ਕੌਕੇ ਨੂੰ ਸ਼ਹੀਦ ਕੀਤਾ ਜਾਂਦਾ ਹੈ, ਬੜਿਆਂ ਨੇ ਸਾਡੇ ਉੱਤੇ ਗੱਲਾਂ ਕੀਤੀਆਂ ਜੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਤੁਸੀਂ ਬੋਲਿਆਂ ਦਾ ਕੀ ਮੁੱਲ ਪਿਆ? ਜਦੋਂ ਪਰਿਵਾਰ ਜਿਹੜਾ ਬੈਠ ਕੇ ਮਾਰਨ ਵਾਲਿਆਂ ਨਾਲ ਤਾਂ ਡਿਨਰ ਰੋਟੀ ਖਾ ਕੇ ਗਿਆ ਦੋ ਸਾਲਾਂ ਬਾਅਦ ਹੀ, ਸਾਡਾ ਬੋਲਿਆ ਉੱਥੇ ਕੀ ਕਰੂਗਾ? ਇੱਕੋ ਦਰਸ਼ਨ ਹਠੂਰਾ ਰੁਲਦਾ ਫਿਰਦਾ ਤੇ ਮੈਂ ਆ ਬੇਅਦਬੀ ਦੇ ਕੇਸ ਲੜਦਾ। ਕਿੰਨੇ ਬੇਅਦਬੀ ਦਾ ਹਰੇਕ ਬੰਦੇ ਦੇ ਮੂੰਹ 'ਚ, ਹਰੇਕ ਸਿੱਖ ਦੇ ਮੂੰਹ 'ਚ ਅੱਜ ਤਰਨ ਤਾਰਨ ਵੀ ਬੇਅਦਬੀ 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 ਚੱਲੀ ਜਾਂਦੀ ਨਾ ਵੀ ਅਸੀਂ ਬੇਅਦਬੀ ਦੀ ਆਹ ਕਰਾਂਗੇ। ਕਿੰਨੇ ਕੁ ਲੋਕ ਐਤਕੀ ਬਹਿਬਲ ਆਏ ਉਹਨਾਂ ਚੋਂ? ਕਿੰਨੇ ਕੁ ਲੋਕ ਇਹਨਾਂ ਚੋਂ ਤਰੀਕਾਂ ਤੇ ਜਾਂਦੇ ਆ ਕੇਸਾਂ ਦੇ ਇਹਨਾਂ ਤੇ? ਸਿਰਫ ਤੁਹਾਨੂੰ ਛਲਿਆ ਜਾ ਰਿਹਾ। ਤੁਹਾਨੂੰ ਇਹ ਪਤਾ ਵੀ ਤੁਹਾਡੇ ਕੋਲ ਬੇਅਦਬੀ ਦੇ ਵਕੀਲ ਕਿਹੜੇ ਆ? ਅੱਜ ਕੇਸ ਉਹ ਕਿਹੜੇ ਸਟੇਟ ਸਟੇਟਸ ਤੇ ਖੜੇ ਆ? ਪੁੱਛੋ ਇਹਨਾਂ ਨੂੰ, ਤੁਸੀਂ ਸਵਾਲ ਤਾਂ ਕਰੋ ਨਾ ਇਹਨਾਂ ਲੋਕਾਂ ਨੂੰ। ਜੇ ਅਸੀਂ ਸਵਾਲ ਅਜਨਾਲੇ ਕਾਂਡ ਵਾਲੇ ਦਿਨ ਪੁੱਛਿਆ ਵੀ ਅੱਜ ਅੱਜ ਹੀ ਇਹ ਦਿਨ ਕਿਉਂ ਚੁਣਿਆ ਗਿਆ, ਜਦੋਂ ਬੇਅਦਬੀ ਦੇ ਕੇਸਾਂ ਦਾ ਉਸ ਦਿਨ ਚਲਾਨ ਦੇਣਾ ਸੀ, ਉਹੀ ਅਫਸਰ ਸੀ ਜਿਹੜੇ ਉਸ ਸਿੱਟ ਦੇ ਸੀਨੀਅਰ ਮੈਂਬਰ ਸਨ, ਉਹ ਦਿਨ ਹੀ ਕਿਉਂ ਚੁਣਿਆ ਗਿਆ? ਉਸ ਵੇਲੇ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਵੱਡਾ ਹੋ ਗਿਆ? ਨਹੀਂ, ਉਹਦੇ ਪਿੱਛੇ ਪਲੈਨਿੰਗਾਂ ਦੋ ਸੀ। ਉਹ ਉਸ ਦਿਨ ਇਹੀ ਲੋਕ ਜਿਹੜੇ ਇਹਨਾਂ ਹੀ ਅਕਾਲੀਆਂ ਦੇ ਹੱਥੇ ਚੜੇ ਹੋਏ ਸੀ ਵੀ ਅਜਨਾਲੇ ਗੋਲੀ ਕਾਂਡ ਹੋ ਗਿਆ, ਤੇ ਜੇ ਬਹਿਬਲ ਗੋਲੀ ਕਾਂਡ ਦੇ ਵਿੱਚ ਉਸ ਵੇਲੇ ਦੀ ਸਰਕਾਰ ਦੋਸ਼ੀ ਆ ਤੇ ਅਜਨਾਲੇ ਅੱਜ ਦੀ ਸਰਕਾਰ ਦੋਸ਼ੀ ਆ। ਇਹ ਆਪਦੀਆਂ ਤਿਕੜਮਬਾਜ਼ੀਆਂ ਦੇ ਵਿੱਚ ਇਹ ਧੰਦਾ ਚਲਾਇਆ ਜਾ ਰਿਹਾ ਸੀ, ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ। ਦੇਣ ਮੇਰੀ ਗੱਲ ਦਾ ਜਵਾਬ ਇਹ ਹਾਈ ਕੋਰਟ ਚੋਂ ਤਰੀਕ ਕਢਾ ਲਓ, ਉਦੋਂ ਕਿਹੜੀ ਤਰੀਕ ਸੀ, ਸਾਰੀ ਕੌਮ ਨੂੰ ਪਤਾ ਸੀ। ਪਰ ਜੇ ਅਸੀਂ ਸਮਝਣਾ ਹੀ ਨਹੀਂ, ਅਸੀਂ ਅਸੀਂ ਉਹ ਭੇਡਾਂ ਜਿਹੜੀਆਂ ਉਹ ਮੈਂ ਕਿਹਾ ਉਦੋਂ ਸੁਣਾਈ ਸੀ ਨਾ ਵੀ ਇੱਕ ਬਾਪ ਦੇ ਕੋਲੇ ਧੀ ਰੋਂਦੀ ਇੱਕ ਡੇਰੇ ਚੋਂ ਆ ਕੇ, ਤੇ ਬਾਪ ਮੰਨਣ ਨੂੰ ਤਿਆਰ ਹੀ ਨਹੀਂ, ਧੀ ਨਾਲੋਂ ਵੱਧ ਭਰੋਸਾ ਸਾਧ ਤੇ ਆ। ਧੀ ਆ ਕੇ ਕਹਿ ਰਹੀ ਆ ਆਪਦੇ ਬਾਪ ਨੂੰ ਵੀ ਮੇਰੇ ਨਾਲ ਬਾਪ ਮੰਨਣ ਨੂੰ ਤਿਆਰ ਨਹੀਂ। ਸਾਡੀ ਉਹ ਉਹ ਹਾਲਤ ਆ। ਉਹ ਕਿਤੇ ਬਾਪ ਉਹ ਸਹੀ ਟਾਈਮ ਤੇ ਮੰਨਿਆ ਹੁੰਦਾ ਆਪਦੀ ਧੀ ਦੀ ਗੱਲ, ਤੇ ਸ਼ਾਇਦ ਆ ਬੇਅਦਬੀਆਂ ਵੀ ਨਾ ਹੁੰਦੀਆਂ ਤੇ ਸਾਧ ਉਸ ਵੇਲੇ ਦਾ ਆਪਦੇ ਟਿਕਾਣੇ ਤੇ ਬੈਠਾ ਹੁੰਦਾ। ਮੈਨੂੰ ਇੱਕ ਨੂਰ ਮਹਿਲ ਵਾਲੇ ਦੇ ਚੇਲੇ ਦਾ ਫੋਨ ਆਉਂਦਾ, ਕਹਿੰਦਾ ਚਾਰਾਂ ਸਾਲਾਂ ਨੂੰ ਉਹ ਉਹ ਬਾਬੇ ਸਾਧ ਨੇ ਉੱਠ ਖੜਨਾ। ਕਹਿੰਦਾ ਉਹ ਸਮਾਧੀ 'ਚ ਗਏ ਆ ਤੇ ਫਿਰ ਕਹਿੰਦਾ ਕੀ ਜਵਾਬ ਦੇਂਗਾ? ਮੈਂ ਕਿਹਾ ਵੀ ਮੈਂ ਤੇਰੇ ਅੱਗੇ ਜਿੱਥੇ ਕਹੇਂਗਾ ਮਾਫੀ ਮੰਗੂ। ਇਹੋ ਜਿਹੇ ਲੋਕ ਸਾਡੇ ਪੰਜਾਬ 'ਚ ਬੈਠੇ ਆ, ਇਹਨਾਂ ਦਾ ਕੀ ਕਰੋਗੇ? ਕਹਿੰਦਾ ਜੀ ਤੁਸੀਂ ਸਪਸ਼ਟੀਕਰਨ ਦਿਓ, ਤੁਸੀਂ ਉੱਥੇ ਕੁੜੀਆਂ ਤੇ ਸਵਾਲ ਚੁੱਕਿਆ। ਮੈਂ ਕਿਹਾ ਆ ਜਾ, ਮੈਂ ਦਸ ਕੁੜੀਆਂ ਵਿੱਚੋਂ ਕੱਢ ਦੂੰਗਾ, ਉਹਨਾਂ ਦੇ ਮੈਡੀਕਲ ਤੂੰ ਕਰਾ ਲਈ ਜਾ ਕੇ। ਅਖੇ ਜੋ ਉਹ ਤਾਂ ਨਹੀਂ ਗੱਲ ਅਸੀਂ ਕਰ ਸਕਦੇ, ਅਖੇ ਉਹ ਤਾਂ ਕੁਛ ਵੀ ਹੋ ਸਕਦਾ। ਤੇ ਫਿਰ ਮੈਂ ਮੰਨ, ਮੈਂ ਕਿਹਾ ਫਿਰ ਮੰਨਦਾ ਕਿਉਂ ਨਹੀਂ? ਮੇਰੇ ਕੋਲ ਰਿਕਾਰਡਿੰਗ ਪਈ ਹੈ। ਮੈਂ ਕਿਹਾ ਉਹਦੇ ਨਾਲ ਉਹਦੀ ਆਗਿਆ ਲੈ ਕੇ ਰਿਕਾਰਡਿੰਗ ਕੀਤੀ, ਚਾਰ ਸਾਲ ਵਾਲੀ ਵੀ ਰਿਕਾਰਡਿੰਗ ਕੀਤੀ। ਹੁਣ ਚਾਰਾਂ ਸਾਲਾਂ ਨੂੰ ਉਹ ਕਹਿੰਦਾ ਉੱਠੂਗਾ ਉਹ। ਹੁਣ ਇਹਨਾਂ ਲੋਕਾਂ ਦਾ ਕੀ ਕਰੋਗੇ?
ਹੁਣ ਜਿਹੜੇ ਬੰਦੇ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨਾਲ ਜਿਹੜੀ ਖਾਲਿਸਤਾਨ ਮੂਵਮੈਂਟ ਦੀ ਗੱਲ ਕਰਦੇ ਆ, ਉਹ ਕੌਣ ਨੇ ਲੋਕ? ਉੱਥੇ ਇੱਕ ਹਰਪ੍ਰੀਤ ਸਿੰਘ ਡੱਡੀ ਇੱਕ ਡਰੱਗ ਡੀਲਰ ਫੜਿਆ ਜਾਂਦਾ। ਉਹਦੇ ਵਿੱਚ ਇੱਕ ਉਹਦੇ ਵਿੱਚ ਡੱਡੀ ਦੇ ਨਾਲ ਇੱਕ ਅਮਨਦੀਪ ਸਿੰਘ ਮੁਲਤਾਨੀ ਨਾਂ ਦਾ ਮੁੰਡਾ ਕਬੂਲ ਕਰਦਾ ਕਿ ਅਸੀਂ ਡਰੱਗ ਦਾ ਧੰਦਾ ਕਰਦੇ ਹਾਂ। ਸੈਕਰੋਮੈਂਟ ਗੁਰਦੁਆਰੇ ਦਾ ਲੰਗਰ ਦਾ ਠੇਕਾ ਉਹਨਾਂ ਲੋਕਾਂ ਕੋਲ ਆ ਜਿੱਥੋਂ ਇਹ ਮੂਵਮੈਂਟਾਂ ਚੱਲਦੀਆਂ। ਹੁਣ ਅਮਨਦੀਪ ਸਿੰਘ ਮੁਲਤਾਨੀ ਹੈ ਕੌਣ ਹੈ? ਤੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਦਾ ਤੇ ਜਿਹੜਾ ਉਹ ਡੱਡੀ ਹਰਪ੍ਰੀਤ ਫੜਿਆ ਗਿਆ, ਜਿਹੜਾ ਖਾਲਿਸਤਾਨ ਦਾ ਸੋ ਕਾਲਡ ਉੱਥੋਂ ਦਾ ਇੱਕ ਚਰਚਿਤ ਚਿਹਰਾ ਹੈ ਅਮਰੀਕਾ ਦਾ, ਅਮਨਦੀਪ ਸਿੰਘ ਮੁਲਤਾਨੀ ਖਾਲੜਾ ਕਾਂਡ ਦੇ ਵਿੱਚ ਸਜ਼ਾ ਕੱਟ ਰਿਹਾ ਡੀਐਸਪੀ ਸੁਰਿੰਦਰਪਾਲ ਸਿੰਘ ਦਾ ਬੇਟਾ ਹੈ। ਦੁਬਾਰਾ ਤੁਹਾਨੂੰ ਮੈਂ ਫੇਰ ਦੱਸ ਦਿਆਂ, ਕੇਪੀਐਸ ਗਿੱਲ ਦੇ ਕਹਿਣ ਤੇ ਅਜੀਤ ਸਿੰਘ ਸੰਧੂ ਦੇ ਨਾਲ ਜਿਹੜੇ ਬੰਦੇ ਨੇ ਖਾਲੜਾ ਸਾਹਿਬ ਨੂੰ, ਜਸਵੰਤ ਸਿੰਘ ਖਾਲੜਾ ਸਾਹਿਬ ਨੂੰ ਸ਼ਹੀਦ ਕੀਤਾ ਸੀ, ਸੁਰਿੰਦਰਪਾਲ ਸਿੰਘ ਡੀਐਸਪੀ ਜਿਹੜਾ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਨਾਭੇ ਜੇਲ੍ਹ 'ਚ, ਉਹਦਾ ਮੁੰਡਾ ਹੈ ਅਮਨਦੀਪ ਸਿੰਘ ਮੁਲਤਾਨੀ, ਜਿਹੜਾ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਇਨਸਾਫ ਦੇ ਪੋਸਟਰ ਲਾਉਂਦਾ ਹੈ ਤੇ ਖਾਲੜਾ ਪਰਿਵਾਰ ਦੇ ਨਾਲ ਬਹਿਣੀ ਉੱਠਣੀ ਹੈ। ਹੁਣ ਤੁਸੀਂ ਦੱਸੋ, ਤੁਸੀਂ ਜਾਓਗੇ ਕਿੱਥੇ? ਕਿ ਮੈਂ ਗੱਲ ਬੜੀ ਦਿਲ ਤੇ ਪੱਥਰ ਰੱਖ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ ਮੈਂ ਨਹੀਂ ਕਰਦਾ ਫਿਰ ਮੈਂ ਆਪਦੇ ਆਪ ਨਾਲ ਇਨਸਾਫ ਨਹੀਂ ਕਰਦਾ। ਹੁਣ ਖਾਲੜਾ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਜਿਹੜਾ ਇਹਨਾਂ ਦਾ ਇੱਕ ਨੰਬਰ ਦਾ ਦੁਸ਼ਮਣ ਹੈ, ਉਹਦਾ ਬੇਟਾ ਇਹਨਾਂ ਦਾ ਦੋਸਤ ਹੈ। ਉਹ ਖਾਲੜਾ ਸਾਹਿਬ ਦਾ ਉੱਥੇ ਇਨਸਾਫ ਮੰਗਦਾ, ਉਹ ਕਹਿੰਦਾ ਜੀ ਖਾਲਿਸਤਾਨ ਜਿੰਦਾਬਾਦ। ਉਹ ਗੁਰਪਤਵੰਤ ਪੰਨੂ ਦੀ ਟੀਮ ਦੇ ਮੈਂਬਰ ਹੈ। ਉਹ ਪੰਜਾਬ ਦੀਆਂ ਨੌਜਵਾਨੀਆਂ ਕਿਉਂ ਇਹਨਾਂ ਲੋਕਾਂ ਤੋਂ ਗੁੰਮਰਾਹ ਹੋ ਰਹੇ ਤੁਸੀਂ? ਇਹ ਸਭ ਤੁਹਾਡਾ ਲਹੂ ਪੀਣ ਵਾਲੀਆਂ ਜੋਕਾਂ। ਤੁਹਾਨੂੰ ਜੇ ਕੁਝ ਮਿਲਣਾ ਤੇ ਤੁਹਾਨੂੰ ਟੇਬਲ ਤੇ ਬੈਠਣ ਜੋਗੇ ਹੋਣਾ ਪਊ, ਤੇ ਟੇਬਲ ਤੇ ਉਹ ਬੰਦਾ ਬੈਠਣ ਦੇ ਕਾਬਿਲ ਹੁੰਦਾ ਜਿਹਦੀ ਪੈਨ ਅਤੇ ਦਿਮਾਗ ਦੇ ਵਿੱਚ ਗਿਆਨ ਅਤੇ ਵਿਗਿਆਨ ਦੀ ਦੋਨਾਂ ਦੀ ਤਾਕਤ ਹੋਵੇ। ਉਹ ਉਹ ਅਸਲੀ ਮਰਦ ਦਲੇਰ ਹੁੰਦੇ ਆ ਜਿਹੜੇ ਦੁਨੀਆ ਨੂੰ ਝੁਕਾਉਣ ਦੀ ਆਪਦੀ ਆਪਦੀ ਨੌਲੇਜ ਦੇ ਸਿਰ ਤੇ ਤਾਕਤ ਰੱਖਦੇ ਹੋਣ। ਜਿਵੇਂ ਇਸ ਵੇਲੇ ਲੇਹ ਦੇ ਵਿੱਚ ਵਾਂਗਚੂ ਜਿਹੜਾ ਹੈਗਾ ਮੂਵਮੈਂਟ ਚਲਾ ਰਿਹਾ, ਆਸੇ ਪਾਸਿਆਂ ਤੋਂ ਕੁਝ ਸਿੱਖੋ। ਕਦੇ ਪੜ੍ਹੋ ਸੈਯਦ ਸ਼ਾਹ ਗਿਲਾਨੀ ਨੂੰ, ਉੱਥੋਂ ਦੀ ਅਫਸਰਸ਼ਾਹੀ, ਉਹਦੀ ਕੌਮ ਦੀ ਅਫਸਰਸ਼ਾਹੀ ਕਿੰਨੀ ਉਹਦੀ ਹੈਲਪ ਕਰਦੀ ਸੀ। ਉਹਦਾ ਕਾਰਨ ਕੀ ਸੀ? ਦੋਨੇ ਧਿਰਾਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੀਆਂ ਸੀ। ਇੱਥੇ ਇੱਕ ਧਿਰ ਦੂਜੀ ਧਿਰ ਨੂੰ ਦੇਖਣਾ ਨਹੀਂ ਚਾਹੁੰਦੀ। ਔਰ ਸਭ ਤੋਂ ਲੰਮਾ ਸੰਘਰਸ਼ ਗਿਲਾਨੀ ਸਾਹਿਬ ਨੇ ਲੜਿਆ। ਸੋ ਇਸ ਕਰਕੇ ਪੰਜਾਬ ਦੇ ਪੁੱਤਾਂ ਨੂੰ ਕੁਝ ਸੋਚਣਾ ਪਊਗਾ। ਰਾਜ ਭਾਗ, ਕੋਈ ਵੀ ਰਾਜ ਭਾਗ ਦੇ ਉੱਤੇ ਬੈਠ ਜੇ, ਉਹਨੇ ਜਿਹੜੀ ਤੁਹਾਡੇ ਨਾਲ ਸ਼ਾਂਤੀ ਲਿਆਉਣੀ ਹੈ, ਉਹ ਮੜੀਆਂ ਦੀ ਸ਼ਾਂਤੀ ਕਿਹਾ ਜਾਂਦਾ ਉਹਨਾਂ ਨੂੰ। ਤੇ ਮੜੀਆਂ ਵਾਲੀ ਸ਼ਾਂਤੀ ਦੇ ਵਿੱਚੋਂ ਸੂਰਮੇ ਨਹੀਂ ਨਿਕਲਦੇ ਹੁੰਦੇ। ਉਹ ਮੁਰਦੇ ਦੇ ਦੁਆਲੇ ਇਕੱਠੀ ਹੋਈ ਇੱਕ ਸ਼ਾਂਤੀ ਹੁੰਦੀ ਹੈ ਤੇ ਮੁਰਦਾ ਉੱਠ ਕੇ ਕਿਸੇ ਦੀ ਅਗਵਾਈ ਨਹੀਂ ਕਰ ਸਕਦਾ ਹੁੰਦਾ, ਅਗਵਾਈ ਜਿਉਂਦੇ ਲੋਕ ਕਰਦੇ ਹੁੰਦੇ। ਸਮੇਂ ਦੇ ਮੁਤਾਬਕ ਤੁਹਾਨੂੰ ਸਭ ਤੋਂ ਪਹਿਲਾਂ ਗਿਆਨ ਜ਼ਰੂਰੀ ਆ, ਤੁਹਾਡੀ ਐਜੂਕੇਸ਼ਨ ਜ਼ਰੂਰੀ ਆ। ਐਜੂਕੇਸ਼ਨ ਦੇ ਸਿਰ ਤੇ ਇੱਥੇ ਮੁਹੰਮਦ ਮੁਸਤਫੇ ਵਰਗੇ ਸਾਡੇ ਤੇ ਰਾਜ ਕਰ ਗਏ ਕਿ ਨਹੀਂ? ਤੁਹਾਨੂੰ ਇਸ ਚੀਜ਼ ਤੋਂ ਵਾਂਝੇ ਰੱਖਿਆ ਜਾ ਰਿਹਾ। ਉਹ ਕਿਉਂ ਰੱਖਿਆ ਜਾ ਰਿਹਾ? ਕਿਉਂਕਿ ਜੇ ਤੁਸੀਂ ਐਜੂਕੇਸ਼ਨ ਤੁਹਾਡੇ ਹੱਥ 'ਚ ਆ ਗਈ, ਤੁਹਾਡੇ ਦਿਮਾਗ 'ਚ, ਫਿਰ ਤਾਂ ਤੁਸੀਂ ਇਹਨਾਂ ਦੇ ਕੰਮ ਦੇ ਰਹਿ ਹੀ ਨਹੀਂ ਗਏ। ਫਿਰ ਤਾਂ ਤੁਸੀਂ ਸੋਚਣਾ ਸ਼ੁਰੂ ਕਰ ਦਿਓਗੇ, ਆਪਦੀ ਮੰਜ਼ਿਲ ਵੱਲ ਵਧਣਾ ਸ਼ੁਰੂ ਕਰ ਦਿਓਗੇ। ਇਹਨਾਂ ਲੋਕਾਂ ਨੂੰ ਉਹ ਬੱਚੇ ਨਹੀਂ ਚਾਹੀਦੇ ਹੁੰਦੇ ਤੇ ਉਹ ਬੱਚੇ ਇਹਨਾਂ ਲੋਕਾਂ ਨੂੰ ਐਕਸੈਪਟ ਵੀ ਨਹੀਂ ਕਰਦੇ। ਸ਼ਹਾਦਤ ਨੂੰ ਕੋਈ ਏਡੀ ਸਸਤੀ ਚੀਜ਼ ਨਾ ਬਣਾ ਲਓ। ਹੁਣ ਤੁਹਾਡੇ ਦਿਮਾਗਾਂ ਦੇ ਵਿੱਚ ਕੀ ਪਾਉਂਦੇ ਨੇ ਇਹ ਲੋਕ? ਇੱਕ ਐਗਜ਼ਾਮਪਲ ਜਿਹੜਾ ਆਹ ਅਰਜਿੰਦਰ ਸਿੰਘ ਤਲਵੰਡੀ ਆ, ਆਹ ਇੱਕ ਇਹਦੀ, ਹੁਣ ਤਾਂ ਇਹਨਾਂ ਦਾ ਬਹੁਤ ਕੁਝ ਬਾਹਰ ਨਿਕਲਣਾ ਸ਼ੁਰੂ ਹੋ ਹੋ ਰਿਹਾ, ਹੁਣ ਤਾਂ ਬਹੁਤ ਕੁਝ ਅੱਗੇ ਆਊਗਾ, ਤੁਸੀਂ ਦੇਖੀ ਚੱਲਿਓ। ਇਹ ਲੋਕ ਇਹਨਾਂ ਦੀ, ਕਿਉਂਕਿ ਜਿਹੜੇ ਸੋਚਣ ਵਾਲੇ ਲੋਕ ਹੁੰਦੇ ਨਾ, ਉਹ ਸੋਚ ਲੈਂਦੇ ਹੁੰਦੇ ਵੀ ਇਹਨਾਂ ਦੇ ਪਿੱਛੇ ਕਲਪਨਾ ਕੀ ਆ, ਜਿਹੜੀ ਇਹ ਗੱਲ ਕਹਿੰਦੇ ਉਹਦੇ ਪਿੱਛੇ ਤਰਕ ਕੀ ਆ। ਇਹ ਉਹ ਪੰਥਕ ਨੇ ਜਿਹੜੇ ਇਹਨਾਂ ਲੋਕਾਂ ਨੂੰ ਇਤਿਹਾਸ ਦੇ ਨਾਲ ਜੋੜਦੇ ਕਿਵੇਂ ਆ ਵੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਬਿਧੀ ਚੰਦ ਜੀ ਦੇ ਨਾਲ, ਬਾਬਾ ਬਿਧੀ ਚੰਦ ਨਾਲ ਜੋੜਿਆ ਜਾ ਰਿਹਾ ਹੈ। ਜਿਵੇਂ ਆਪਾਂ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕੱਟਦੇ ਵੀ ਬਾਬਾ ਬਿਧੀ ਚੰਦ ਰੋਜ਼ ਜਹਾਂਗੀਰ ਬਾਦਸ਼ਾਹ ਦੀ ਹਿੱਕ ਤੇ ਚੜ੍ਹਦਾ ਸੀ, ਮਤਲਬ ਉਸੇ ਤਰ੍ਹਾਂ ਦੀ ਇਹ ਸਟੋਰੀ ਇਹ ਬਿਆਨ ਕੀਤੀ ਜਾ ਰਹੀ ਹੈ। ਇਹਦੇ ਪਿੱਛੇ ਦੇ ਮਕਸਦ ਸਮਝਿਆ ਕਰੋ, ਸੁਣ ਲਿਓ।
ਤੇ ਇੱਥੋਂ ਤੱਕ ਵੀ ਆਇਆ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਇੱਕ ਦਿਨ ਕਿਰਪਾਨ ਲੈ ਕੇ ਅਮਿਤ ਸ਼ਾਹ ਦੇ ਮਗਰ ਵੀ ਲੱਗਾ ਰਾਤ ਨੂੰ। ਤੇ ਅਮਿਤ ਸ਼ਾਹ ਸਾਹੋ ਸਾਹੀ ਹੋਇਆ ਅੱਗੇ ਅੱਗੇ, ਪ੍ਰਧਾਨ ਮੰਤਰੀ ਬਾਜੇਕੇ ਪਿੱਛੇ ਕਿ ਖੜ ਠਹਿਰ ਜਾ, ਕਰਦਾ ਗੱਲ ਤੇਰੇ ਨਾਲ।
ਤੇ ਉਹ ਮੁੜ ਕੇ ਦੀਪ ਸਿੱਧੂ ਨੇ ਅਗਲੀ ਗੱਲ ਆਪ ਹੀ ਕਹਿਤੀ ਜਿਹੜੀ ਮੈਨੂੰ ਕਹਿਣੀ ਨਹੀਂ ਚਾਹੀਦੀ ਸੀ।
ਹੁਣ ਦੋਸਤੋ, ਅਮਰੀਕਾ ਦੇ ਵਿੱਚ ਦੋ ਵੀਡੀਓ ਮੇਰੇ ਕੋਲੇ ਵੈਸੇ ਆਈਆਂ, ਭੇਜੀਆਂ ਕਿਸੇ ਵੀਰ ਨੇ, ਵੀ ਜਿਹੜੀ ਆਹ ਇੱਕ ਹੋਰ ਚਰਚਾ ਪੰਜਾਬ 'ਚ ਛਿੜੀ ਆ ਵੀ ਸੰਤ ਜਰਨੈਲ ਸਿੰਘ ਦੀ ਫੋਟੋ ਦੇ ਉੱਤੇ ਪਿਸ਼ਾਬ ਕਰਦੇ, ਸ਼ਰਾਬ ਗੁਰੂ ਨਾਨਕ ਦੇਵ ਮਹਾਰਾਜ ਦੀ, ਉਹਦੇ ਮਕਸਦ ਇਹਨਾਂ ਲੋਕਾਂ ਦੇ ਨਾ ਬੜੀ ਪਲੈਨਡ ਕੀਤੇ ਹੁੰਦੇ ਆ। ਇਹ ਵੀਡੀਓ ਦਿਖ ਮੈਨੂੰ ਦਿਖਾਉਣ ਲੱਗਿਆ ਹੀ ਸ਼ਰਮ ਆਉਂਦੀ ਆ, ਪਰ ਜੇ ਮੈਂ ਨਹੀਂ ਦਿਖਾਉਂਦਾ ਤੇ ਮੇਰੀ ਫਿਰ ਆਤਮਾ ਇਹ ਚੀਜ਼ ਨੂੰ ਅਲਾਉ ਨਹੀਂ ਕਰੂਗੀ। ਆਹ ਵੀਡੀਓ ਦੇਖਿਓ ਤੁਸੀਂ, ਤੇ ਜਿਹੜਾ ਇਹ ਬੰਦਾ ਹੈ ਇਹਦੀ ਲੜਾਈ ਕਿਹਦੇ ਨਾਲ ਆ ਉਹ ਵੀ ਬੋਲ ਕੇ ਦੱਸੂਗਾ। ਆ ਲਓ, ਇਹ ਬੰਦਾ ਸੰਤ ਜਰਨੈਲ ਸਿੰਘ ਦੀ ਤਸਵੀਰ ਦੇ ਉੱਤੇ ਦੋ ਇਹ ਵੀਡੀਓ ਆ ਤੇ ਪਿਸ਼ਾਬ ਕਰ ਰਿਹਾ। ਆ ਲਓ, ਇਹ ਬੋਲਦਾ ਵੀ ਹੈ। ਹੁਣ ਜਿਹੜੀ ਇਹਦੀ ਅਗਲੀ ਵੀਡੀਓ ਆ, ਇਹ ਬੰਦਾ ਕੌਣ ਹੈ? ਹਾਂ, ਇਹ ਹੁਣ ਬੰਦਾ ਇਹਦੇ ਤੇ ਗੱਲ ਕਰ ਰਿਹਾ। ਹੁਣ ਅਗਲਾ ਦੇਖੋ ਵੀ ਇਹ ਬੰਦਾ ਕੌਣ ਆ। ਇਹ ਬੰਦਾ ਆਹ ਹੈ ਜਿਹਨੇ ਪਿਸ਼ਾਬ ਕੀਤਾ। ਇਹਦੀ ਮੈਂ ਤੁਹਾਨੂੰ ਵੀਡੀਓ ਵੀ ਦਿਖਾਉਣਾ ਵੀ ਇਹਦੀ ਲੜਾਈ ਕਿਹਦੇ ਨਾਲ ਹੈ।
ਇਹਨੂੰ ਰੇਪ ਵੀ ਕਰਦਾ ਉਹਦਾ ਨਾ ਤਾਂ ਵੀ ਨਹੀਂ ਕੋ ਬਣਨਾ।
ਹਲੋ,
ਮੈਂ ਲੱਤ ਤੇ ਬਿਠਾ
ਉਹ ਸੌਰੀ, ਤਾਂ ਬਹੁਤ ਗੰਦ ਬਕਦੀ। ਹਲੋ
ਤੇ ਬੂਥੇ ਤੇ ਮੂਤਾ ਜੱਟ ਨੇ।
ਹਲੋ
ਇਹ ਸਕਰੀਨ ਰਿਕਾਰਡਿੰਗ ਕਰਦੀ ਜਾਂਦਾ। ਇਹ ਉੱਧਰ ਨੂੰ ਮੰਜੀ ਮਹਿਕਮੇ ਮੰਜੀ ਰੋਕ ਮਹਿਕਮੇ ਵਾਲਿਆਂ ਨੂੰ ਜਾਣੀ ਆ ਤੇ ਹਿਸਾਬ ਨਾਲ ਪੁੱਛ। ਇੱਧਰ ਇੱਕ ਪਾਸਾ ਹੋਣਾ, ਉਹ ਮੇਰੇ ਨਾਲ ਖੜ ਗਈ ਆ, ਤੂੰ ਲੰਨ ਫੜ ਲਿਆ। ਮੰਜੀ ਰੋਕ ਮਹਿਕਮਾ ਮੁੰਡੇ ਆ, ਉਹ ਕਹਿੰਦਾ ਤੇਰੇ ਨਾਲ ਬਾਈ ਖੜ ਮੈਂ।
ਯਾ ਪਹਿਲੇ ਡਰਦਾ ਡਰਦਾ ਕਿ ਭੈਣ ਚੋਦ
ਇਹਨਾਂ ਲੱਤ
ਹਲੋ, ਬਹੁਤ ਹੀ ਗੰਦ ਬਕ ਰਹੇ ਜੀ ਇਹ ਵੀ ਇਹ।
ਪਹਿਲੇ ਠਾਠ ਹੈਗੀ ਭੈਣ ਚੋਦੋ ਜੇ ਮੇਰੇ।
ਹੁਣ ਇਹਦਾ ਜਵਾਬ ਕੌਣ ਦੇਊ? ਲੜਾਈਆਂ ਇਹਨਾਂ ਦੀਆਂ ਆਪਸ ਵਿੱਚ ਨੇ ਅਮਰੀਕਾ ਦੇ ਵਿੱਚ, ਜਿਹੜੇ ਇਹ ਗਰੁੱਪ ਦੀ, ਅੰਮ੍ਰਿਤਪਾਲ ਦੇ ਗਰੁੱਪ ਦੀ ਇਹਦੇ ਨਾਲ, ਤੇ ਕਾਂਡ ਇਹ ਬੰਦਾ ਕੀ ਕਰ ਰਿਹਾ, ਤੇ ਕਿਸੇ ਦੀ ਅੱਜ ਤੱਕ ਹਿੰਮਤ ਨਹੀਂ ਪਈ ਵੀ ਇਹ ਤੋਂ ਜਵਾਬ ਹੀ ਲੈ ਲਿਆ। ਪਤਾ ਨਹੀਂ ਵੀ ਸਾਡੇ ਬੱਚੇ ਕਿੱਥੇ ਫਿਰਦੇ ਆ, ਵੀ ਅੱਜ ਤੱਕ ਕੋਈ ਬੰਦਾ ਇਹ ਤੋਂ ਜਵਾਬ ਲੈ ਲਿਆ ਹੋਵੇ ਜਾਂ ਇਹਨੂੰ ਕਿਸੇ ਨੇ। ਅਮਰੀਕਾ 'ਚ ਕਿਹੜਾ ਸਿੱਖ ਨਹੀਂ ਵਸਦੇ? ਹੁਣ ਇਹ ਦੋਨੇ ਤਿੰਨੇ ਗੱਲਾਂ ਕੋਈ ਮੇਰੀਆਂ ਕੋਈ ਡਿਨਾਈ ਕਰ ਦੇਵੇ, ਜੋ ਤੁਹਾਡੀ ਸਜ਼ਾ ਹੋਵੇ। ਪਹਿਲਾਂ ਖਾਲੜਾ ਪਰਿਵਾਰ ਨੂੰ ਵੀ ਇਹ ਉਸ ਰਿਸ਼ਤੇ ਦੇ ਉੱਤੇ ਜਵਾਬ ਦੇਣਾ ਬਣਦਾ। ਤੇ ਮੈਂ ਤੇ ਦਰਸ਼ਨ ਸਿੰਘ ਹਠੂਰ, ਹੁਣ ਅਸੀਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਪਰਿਵਾਰ ਨੇ ਕਿਵੇਂ ਕੰਪਰੋਮਾਈਜ਼ ਹੋਇਆ, ਕਿਵੇਂ ਹੋਇਆ, ਉਹ ਸਾਰੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।